ਅੱਜ ਦੇਸ਼ ਦੇ ਅੰਦਰ ਲੋਕ ਸਭਾ ਚੋਣਾਂ ਦੇ 5ਵੇਂ ਗੇੜ ਤਹਿਤ ਵੋਟਾਂ ਪੈ ਰਹੀਆਂ ਨੇ। 8 ਸੂਬਿਆਂ ਦੇ ਅੰਦਰ ਵੋਟਾਂ ਪੈ ਰਹੀਆਂ ਨੇ ਤੇ ਸਵੇਰ ਤੋਂ ਹੀ ਵੋਟਰ ਕਤਾਰਾਂ ਦੇ ਵਿੱਚ ਖੜੇ ਹੋ ਕੇ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰ ਰਹੇ ਨੇ। ਦੱਸਦੇ ਕਿ ਪੰਜਵਾਂ ਗੇੜ ਹੈ ਜਿਸ ਦੇ ਤਹਿਤ ਅੱਜ ਵੋਟਾਂ ਪੈ ਰਹੀਆਂ ਨੇ। 8 ਸੂਬਿਆਂ ਦੇ ਵਿੱਚ 49 ਲੋਕ ਸਭਾ ਸੀਟਾਂ ਦੇ ਉੱਪਰ ਵੋਟਾਂ ਪੈ ਰਹੀਆਂ ਨੇ, ਜਿੱਥੇ 8 ਕਰੋੜ 95 ਲੱਖ ਤੋਂ ਜ਼ਿਆਦਾ ਵੋਟਰ ਨੇ ਤੇ 94,732 ਬੂਥਾਂ ਦੇ ਉੱਪਰ ਇਹ ਵੋਟਾਂ ਪਾਈਆਂ ਜਾ ਰਹੀਆਂ ਨੇ। ਦੱਸਦੇ ਕਿ ਉੜੀਸਾ ਵਿਧਾਨ ਸਭਾ ਦੇ ਵਿੱਚ ਬਚੀਆਂ ਹੋਈਆਂ 35 ਸੀਟਾਂ ਤੇ ਵੀ ਅੱਜ ਹੀ ਵੋਟ ਪੈ ਰਹੀ ਹੈ। ਪੰਜਵੇਂ ਪੜਾਅ ਦੀਆਂ 49 ਲੋਕ ਸਭਾ ਸੀਟਾਂ ਦੇ ਵਿੱਚ ਕੁੱਲ 695 ਉਮੀਦਵਾਰ ਮੈਦਾਨ ਦੇ ਵਿੱਚ ਉਤਰੇ ਨੇ। ਦੱਸਦੇ ਕਿ ਮਹਾਰਾਸ਼ਟਰ ਦੀਆਂ 13, ਉੱਤਰ ਪ੍ਰਦੇਸ਼ ਦੀਆਂ 14, ਪੱਛਮ ਬੰਗਾਲ ਦੀਆਂ 7, ਬਿਹਾਰ ਦੀਆਂ 5, ਝਾਰਖੰਡ ਦੀਆਂ 3, ਉੜੀਸਾ ਦੀਆਂ 5 ਅਤੇ ਜੰਮੂ ਕਸ਼ਮੀਰ ਤੇ ਲਦਾਖ ਦੀ ਇੱਕ ਇੱਕ ਸੀਟ ਤੇ ਵੋਟ ਪੈ ਰਹੀ ਹੈ। ਪੰਜਵੇਂ ਪੜਾਅ ਦੇ ਵਿੱਚ ਸਭ ਤੋਂ ਘੱਟ ਸੀਟਾਂ 49 ਤੇ ਵੋਟਾਂ ਹੋ ਰਹੀਆਂ ਨੇ, ਜਿੱਥੇ ਸਵੇਰ ਤੋਂ ਹੀ ਵੋਟਰ ਕਤਾਰਾਂ ਦੇ ਵਿੱਚ ਖੜੇ ਹੋ ਕੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰ ਰਹੇ ਨੇ। ਚੋਣ ਕਮਿਸ਼ਨ ਦੇ ਮੁਤਾਬਕ ਅੱਜ ਬਿਹਾਰ, ਜੰਮੂ ਕਸ਼ਮੀਰ, ਲਦਾਖ, ਝਾਰਖੰਡ, ਮਹਾਰਾਸ਼ਟਰ, ਉੜੀਸਾ, ਉੱਤਰ ਪ੍ਰਦੇਸ਼ ਤੇ ਪੱਛਮ ਬੰਗਾਲ ਦੇ ਵਿੱਚ ਵੋਟਾਂ ਪੈ ਰਹੀਆਂ ਨੇ। ਪੰਜਵੇਂ ਪੜਾਅ ਦੇ ਵਿੱਚ 9,47,000 ਕਰਮਚਾਰੀ ਚੋਣ ਪ੍ਰਕਿਰਿਆ ਦਾ ਸੰਚਾਲਨ ਕਰਨਗੇ। ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਹੀ ਵੋਟਾਂ ਪੈਣਗੀਆਂ। ਪੰਜਵੇਂ ਪੜਾਅ ਦੇ ਵਿੱਚ ਕੁੱਲ 8 ਕਰੋੜ 95 ਲੱਖ ਤੋਂ ਜ਼ਿਆਦਾ ਵੋਟਰ ਨੇ, ਜਿਨ੍ਹਾਂ ਦੇ ਵਿੱਚੋਂ 5409 ਵੋਟਰ ਥਰਡ ਜੈਂਡਰ ਨੇ। ਇਹਨਾਂ ਦੇ ਵਿੱਚੋਂ 100 ਸਾਲ ਜਾਂ ਫਿਰ ਇਸ ਤੋਂ ਜ਼ਿਆਦਾ ਉਮਰ ਦੇ 24,000 ਤੋਂ ਵੱਧ ਵੋਟਰ ਨੇ, ਜਦਕਿ 85 ਸਾਲ ਜਾਂ ਇਸ ਤੋਂ ਜ਼ਿਆਦਾ ਉਮਰ ਦੇ 7,81,000 ਵੋਟਰ ਨੇ, ਜੋ ਅੱਜ ਸਵੇਰ ਤੋਂ ਹੀ ਕਤਾਰਾਂ ਦੇ ਵਿੱਚ ਖੜੇ ਹੋ ਕੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰ ਰਹੇ ਨੇ। ਅੱਜ ਦੇਸ਼ ਦੇ ਅੰਦਰ ਲੋਕ ਸਭਾ ਚੋਣਾਂ ਦੇ 5ਵੇਂ ਗੇੜ ਤਹਿਤ ਵੋਟਾਂ ਪੈ ਰਹੀਆਂ ਨੇ। 8 ਸੂਬਿਆਂ ਦੇ ਅੰਦਰ ਵੋਟਾਂ ਪੈ ਰਹੀਆਂ ਨੇ ਤੇ ਸਵੇਰ ਤੋਂ ਹੀ ਵੋਟਰ ਕਤਾਰਾਂ ਦੇ ਵਿੱਚ ਖੜੇ ਹੋ ਕੇ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕਰ ਰਹੇ ਨੇ। ਦੱਸਦੇ ਕਿ ਪੰਜਵਾਂ ਗੇੜ ਹੈ ਜਿਸ ਦੇ ਤਹਿਤ ਅੱਜ ਵੋਟਾਂ ਪੈ ਰਹੀਆਂ ਨੇ। 8 ਸੂਬਿਆਂ ਦੇ ਵਿੱਚ 49 ਲੋਕ ਸਭਾ ਸੀਟਾਂ ਦੇ ਉੱਪਰ ਵੋਟਾਂ ਪੈ ਰਹੀਆਂ ਨੇ, ਜਿੱਥੇ 8 ਕਰੋੜ 95 ਲੱਖ ਤੋਂ ਜ਼ਿਆਦਾ ਵੋਟਰ ਨੇ ਤੇ 94,732 ਬੂਥਾਂ ਦੇ ਉੱਪਰ ਇਹ ਵੋਟਾਂ ਪਾਈਆਂ ਜਾ ਰਹੀਆਂ ਨੇ। ਦੱਸਦੇ ਕਿ ਉੜੀਸਾ ਵਿਧਾਨ ਸਭਾ ਦੇ ਵਿੱਚ ਬਚੀਆਂ ਹੋਈਆਂ 35 ਸੀਟਾਂ ਤੇ ਵੀ ਅੱਜ ਹੀ ਵੋਟ ਪੈ ਰਹੀ ਹੈ। ਪੰਜਵੇਂ ਪੜਾਅ ਦੀਆਂ 49 ਲੋਕ ਸਭਾ ਸੀਟਾਂ ਦੇ ਵਿੱਚ ਕੁੱਲ 695 ਉਮੀਦਵਾਰ ਮੈਦਾਨ ਦੇ ਵਿੱਚ ਉਤਰੇ ਨੇ। ਦੱਸਦੇ ਕਿ ਮਹਾਰਾਸ਼ਟਰ ਦੀਆਂ 13, ਉੱਤਰ ਪ੍ਰਦੇਸ਼ ਦੀਆਂ 14, ਪੱਛਮ ਬੰਗਾਲ ਦੀਆਂ 7, ਬਿਹਾਰ ਦੀਆਂ 5, ਝਾਰਖੰਡ ਦੀਆਂ 3, ਉੜੀਸਾ ਦੀਆਂ 5 ਅਤੇ ਜੰਮੂ ਕਸ਼ਮੀਰ ਤੇ ਲਦਾਖ ਦੀ ਇੱਕ ਇੱਕ ਸੀਟ ਤੇ ਵੋਟ ਪੈ ਰਹੀ ਹੈ। ਪੰਜਵੇਂ ਪੜਾਅ ਦੇ ਵਿੱਚ ਸਭ ਤੋਂ ਘੱਟ ਸੀਟਾਂ 49 ਤੇ ਵੋਟਾਂ ਹੋ ਰਹੀਆਂ ਨੇ, ਜਿੱਥੇ ਸਵੇਰ ਤੋਂ ਹੀ ਵੋਟਰ ਕਤਾਰਾਂ ਦੇ ਵਿੱਚ ਖੜੇ ਹੋ ਕੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰ ਰਹੇ ਨੇ। ਚੋਣ ਕਮਿਸ਼ਨ ਦੇ ਮੁਤਾਬਕ ਅੱਜ ਬਿਹਾਰ, ਜੰਮੂ ਕਸ਼ਮੀਰ, ਲਦਾਖ, ਝਾਰਖੰਡ, ਮਹਾਰਾਸ਼ਟਰ, ਉੜੀਸਾ, ਉੱਤਰ ਪ੍ਰਦੇਸ਼ ਤੇ ਪੱਛਮ ਬੰਗਾਲ ਦੇ ਵਿੱਚ ਵੋਟਾਂ ਪੈ ਰਹੀਆਂ ਨੇ। ਪੰਜਵੇਂ ਪੜਾਅ ਦੇ ਵਿੱਚ 9,47,000 ਕਰਮਚਾਰੀ ਚੋਣ ਪ੍ਰਕਿਰਿਆ ਦਾ ਸੰਚਾਲਨ ਕਰਨਗੇ। ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਹੀ ਵੋਟਾਂ ਪੈਣਗੀਆਂ। ਪੰਜਵੇਂ ਪੜਾਅ ਦੇ ਵਿੱਚ ਕੁੱਲ 8 ਕਰੋੜ 95 ਲੱਖ ਤੋਂ ਜ਼ਿਆਦਾ ਵੋਟਰ ਨੇ, ਜਿਨ੍ਹਾਂ ਦੇ ਵਿੱਚੋਂ 5409 ਵੋਟਰ ਥਰਡ ਜੈਂਡਰ ਨੇ। ਇਹਨਾਂ ਦੇ ਵਿੱਚੋਂ 100 ਸਾਲ ਜਾਂ ਫਿਰ ਇਸ ਤੋਂ ਜ਼ਿਆਦਾ ਉਮਰ ਦੇ 24,000 ਤੋਂ ਵੱਧ ਵੋਟਰ ਨੇ, ਜਦਕਿ 85 ਸਾਲ ਜਾਂ ਇਸ ਤੋਂ ਜ਼ਿਆਦਾ ਉਮਰ ਦੇ 7,81,000 ਵੋਟਰ ਨੇ, ਜੋ ਅੱਜ ਸਵੇਰ ਤੋਂ ਹੀ ਕਤਾਰਾਂ ਦੇ ਵਿੱਚ ਖੜੇ ਹੋ ਕੇ ਆਪਣੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰ ਰਹੇ ਨੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।